ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਸੀ ਪੰਜੀਰੀ। ਪੰਜੀਰੀ ਆਪਾਂ ਉਹ ਤਿਆਰ ਕਰਨ ਲੱਗੇ ਆ ਜਿਹੜੀ ਆਪਾਂ ਆਪਣੇ ਬੱਚਿਆਂ ਨੂੰ ਸਕੂਲ ਤੋਂ ਮਿਲੀ ਹੋਈ ਹੈ। ਹਾਂਜੀ, ਢਾਈ ਪੈਕਟ ਆਪਣੇ ਕੋਲ ਪੰਜੀਰੀ ਦੇ ਪਏ ਹੋਏ ਆ, 1 ਕਿਲੋ ਦਾ ਇੱਕ ਪੈਕਟ ਹੈ। ਤੇ ਆਪਾਂ ਇਹਦੇ ਥੋੜਾ ਜਿਹਾ ਸਵਾਦ ਦੇ ਵਿੱਚ ਚੇਂਜ ਲਿਆਵਾਂਗੇ, ਕਿਉਂਕਿ ਬੱਚੇ ਥੋੜਾ ਜਿਹਾ ਘੱਟ ਖਾਂਦੇ ਆ, ਤੇ ਆਪਾਂ ਇਹ ਬੱਚਿਆਂ ਨੂੰ ਸਵਾਦਿਸ਼ਟ ਬਣਾ ਕੇ ਖਵਾਵਾਂਗੇ ਅੱਜ। ਉਹਦੇ ਲਈ ਲਏ ਹੋਏ ਆਪਾਂ ਸਵਾਦ ਨੂੰ ਚੇਂਜ ਕਰਨ ਵਾਸਤੇ ਆਪਾਂ ਲਏ ਹੋਏ ਆ ਥੋੜੇ ਚਨੇ ਲਏ ਹੋਏ ਆ। ਚਨੇ ਤੁਸੀਂ ਆਪਦੇ ਸਵਾਦ ਅਨੁਸਾਰ ਲੈ ਸਕਦੇ ਹੋ, ਜਿੰਨੇ ਤੁਸੀਂ ਚਾਹੋ ਉਨੇ ਪਾ ਸਕਦੇ ਹੋ। ਆਪਾਂ 1 ਕਿਲੋ ਚਨੇ ਲਿਆਂਤੇ ਹੋਏ ਆ, ਨਾਲ ਆਪਾਂ ਗੁੜ ਲਿਆ ਹੋਇਆ ਹੈ ਤੇ ਨਾਲ ਦੇਸੀ ਘਿਓ। ਹਾਂਜੀ, ਦੇਸੀ ਘਿਓ ਇਹਦੇ ਵਿੱਚ ਥੋੜਾ ਹੀ ਲੱਗੇਗਾ ਲੋੜ ਅਨੁਸਾਰ, ਉਹ ਆਪਾਂ ਤੁਹਾਨੂੰ ਦੱਸੀ ਜਾਵਾਂਗੇ। ਤੁਸੀਂ ਸਾਡੇ ਬਲੌਗ ਨੂੰ ਐਂਡ ਤੀਕਰ ਜੁੜੇ ਰਹਿਣਾ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ। ਹਾਂਜੀ, ਹੁਣ ਸਭ ਤੋਂ ਪਹਿਲਾਂ ਜਿਹੜੇ ਚਨੇ ਆ, ਇਹ ਆਪਾਂ ਰੀਝ ਨਾਲ ਛੱਟ ਲਾਂਗੇ ਇੱਕ ਵਾਰੀ। ਛੱਟ ਕੇ ਤੇ ਇਹਦੇ ਵਿੱਚ ਸਾਰੇ ਚੰਗੀ ਤਰ੍ਹਾਂ ਕੁੱਟ ਲਾਂਗੇ ਚੱਠੂ ਦੀ ਮਦਦ ਨਾਲ। ਹਾਂਜੀ, ਆਜੋ ਹੁਣ ਆਪਾਂ ਚਨੇ ਜਿਹੜੇ ਕੁੱਟ ਲੈਂਦੇ ਆ, ਇਹਨਾਂ ਨੂੰ ਇੱਕ ਵਾਰੀ ਛੱਟ ਲਈਏ। ਦੇਖ ਸਕਦੇ ਹੋ, ਚਨੇ ਜਿਹੜੇ ਉਹ ਆਪਾਂ ਬਿਲਕੁਲ ਛੱਟ ਬਣਾ ਲਏ ਆ, ਬਿਲਕੁਲ ਸਾਫ਼ ਜਿਹੜੇ ਉਹ ਚਨੇ ਹੈਗੇ ਆ, ਕੋਈ ਵੀ ਕੰਕਰ ਕੁੰਕਰ ਨਹੀਂ ਹੈਗਾ ਵਿੱਚ। ਹਾਂਜੀ, ਆਪਾਂ ਇਹਨੂੰ ਚੱਠੂ ਦੀ ਮਦਦ ਨਾਲ ਇਹਨੂੰ ਕੁੱਟ ਲਾਂਗੇ ਸਾਰਿਆਂ ਨੂੰ ਇੱਕ ਵਾਰੀ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲਾਂਗੇ ਆਪਾਂ। ਦੇਖ ਸਕਦੇ ਹੋ, ਜਿਹੜੇ ਚਨੇ ਆਪਾਂ ਦੋ ਪੂਰ ਜਿਹੜੇ ਚਨਿਆਂ ਦੇ ਕੁੱਟ ਲਏ ਆ, ਤੀਜਾ ਆਪਾਂ ਕੁੱਟ ਰਹੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰੀਕ ਜਿਹੜਾ ਹੋ ਗਿਆ ਹੈ। ਇਸੇ ਤਰ੍ਹਾਂ ਹੁਣ ਆਪਾਂ ਜਿਹੜਾ ਗੁੜ ਆ ਉਹ ਕੁੱਟ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਇਸੇ ਤਰ੍ਹਾਂ ਹੁਣ ਆਪਾਂ ਗੁੜ ਜਿਹੜਾ ਉਹ ਕੁੱਟ ਲਾਂਗੇ। ਹਾਂਜੀ, ਤੇ ਪੰਜੀਰੀ ਆਪਣੀ ਅੱਗੇ ਪੀਸੀ ਹੋਈ ਵਧੀਆ ਬਣੀ ਹੋਈ। ਹਾਂਜੀ, ਗੁੜ ਆਪਾਂ ਇਸ ਤਰ੍ਹਾਂ ਇੱਕ ਇੱਕ ਢੇਲੀ ਪਾ ਕੇ, ਦੇਖ ਸਕਦੇ ਹੋ ਤੁਸੀਂ, ਇਹ ਜਲਦੀ ਕੁੱਟਿਆ ਜਾਣਾ ਹੈ। ਹਾਂਜੀ, ਕੜਾਹੀ ਜਿਹੜੀ ਉਹ ਆਪਾਂ ਗਰਮ ਰੱਖਤੀ ਆ। ਸਭ ਤੋਂ ਪਹਿਲਾਂ ਗੁੜ ਇੱਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਗੁੜ ਜਿਹੜਾ ਉਹ ਮੈਂ ਕੁੱਟ ਲਿਆ ਹੈ। ਹਾਂਜੀ, ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਘਿਓ ਆਪਾਂ ਲੋੜ ਅਨੁਸਾਰ ਪਾਉਣਾ ਹੈ, ਜਿੰਨਾ ਆਪਾਂ ਨੂੰ ਲੋੜ ਹੈ ਘਿਓ ਦੀ ਓਨਾ ਪਾਉਣਾ ਹੈ ਆਪਾਂ। ਆਪਾਂ ਪਹਿਲਾਂ ਦੋ ਕੜਛੀਆਂ ਪਾ ਕੇ ਦੇਖਦੇ ਹਾਂ। ਜੇ ਆਪਾਂ ਨੂੰ ਹੋਰ ਲੋੜ ਹੋਵੇਗੀ ਘਿਓ ਦੀ ਤੇ ਆਪਾਂ ਪਾ ਲਾਂਗੇ ਬਾਅਦ ਵਿੱਚ। ਹਾਂਜੀ, ਦੇਸੀ ਘਿਓ ਲਿਆ ਹੋਇਆ ਹੈ ਆਪਾਂ, ਇਹਨੂੰ ਥੋੜਾ ਗਰਮ ਕਰ ਲਾਂਗੇ।
ਸਭ ਤੋਂ ਪਹਿਲਾਂ ਬਾਅਦ ਵਿੱਚ ਇਹਦੇ ਵਿੱਚ ਆਪਾਂ ਪੰਜੀਰੀ ਜਿਹੜੀ ਉਹ ਰਲਾਵਾਂਗੇ ਗਰਮ ਕਰਕੇ। ਬਾਹਲਾ ਇਹਨੂੰ ਬਸ ਆਪਾਂ ਗਰਮ ਹੀ ਕਰਨਾ ਹੈ, ਜ਼ਿਆਦਾ ਸੇਕ ਲਵਾਉਣ ਦੀ ਲੋੜ ਨਹੀਂ ਹੈਗੀ। ਕਰੋ ਪੁੱਤ। ਹਾਂਜੀ, ਆਪਾਂ ਦੋ ਕੜਛੀਆਂ ਘਿਓ ਦੀਆਂ ਪਾਈਆਂ, ਜੇ ਆਪਾਂ ਨੂੰ ਹੋਰ ਲੋੜ ਹੋਵੇਗੀ ਤੇ ਆਪਾਂ ਵਿੱਚ ਪਾ ਲਾਂਗੇ। ਤੇ ਪੰਜੀਰੀ ਜਿਹੜੀ ਇਹ ਬੱਚਿਆਂ ਵਾਸਤੇ ਬਹੁਤ ਵਧੀਆ ਹੈ, ਕਿਉਂਕਿ ਸਿਆਲ ਦੇ ਵਿੱਚ ਬੱਚੇ ਜਿਹੜੇ ਕੁਛ ਨਾ ਕੁਛ ਮੰਗਦੇ ਰਹਿੰਦੇ ਆ ਸੁਬਾਹ ਖਾਣ ਵਾਸਤੇ। ਤੇ ਜਿਹੜੀ ਇਹ ਪੰਜੀਰੀ ਸਕੂਲੋਂ ਮਿਲੀ ਹੋਈ, ਥੋੜ੍ਹਾ ਖੁਸ਼ ਹੋ ਕੇ ਨਹੀਂ ਖਾਂਦੇ। ਇਹ ਆਪਣੇ ਇਸ ਤਰ੍ਹਾਂ ਹੀ ਪੈਕਟ ਜਿਹੜੇ ਉਹ ਪਏ ਹੋਏ ਸੀ ਤੇ ਆਪਾਂ ਇਹਦਾ ਥੋੜ੍ਹਾ ਜਿਹਾ ਅੱਜ ਸਵਾਦ ਜਿਹੜਾ ਉਹ ਚੇਂਜ ਕਰਨ ਲੱਗੇ ਆ ਤੇ ਦੇਖਦੇ ਆ ਕਿਸ ਤਰ੍ਹਾਂ ਬਣਦੀ ਆ। ਤੁਸੀਂ ਵੀ ਜੇ ਤੁਹਾਡੇ ਘਰੇ ਵੀ ਬੱਚਿਆਂ ਨੂੰ ਪੰਜੀਰੀ ਮਿਲਦੀ ਹੈ ਇਸ ਤਰ੍ਹਾਂ, ਤੇ ਤੁਸੀਂ ਵੀ ਜਿਹੜੀ ਉਹ ਟਰਾਈ ਕਰ ਸਕਦੇ ਹੋ। ਚਨੇ ਪਾ ਕੇ ਵਿੱਚ ਤੇ ਗੁੜ ਪਾ ਕੇ, ਥੋੜ੍ਹਾ ਦੇਸੀ ਘਿਓ ਲੱਗੇਗਾ। ਹਾਂਜੀ, ਆਪਾਂ ਅੱਗੇ ਵੀ ਇੱਕ ਦੋ ਵਾਰ ਬਣਾਈ ਆ, ਬਹੁਤ ਟੇਸਟੀ ਬਣਦੀ ਹੈ ਤੇ ਬੱਚਿਆਂ ਨੂੰ ਵੀ ਖਵਾਈ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਗੈਸ ਜਿਹੜਾ ਉਹ ਘੱਟ ਕਰ ਲਾਂਗੇ। ਹਾਂਜੀ, ਇਹ ਆਪਣੇ ਕੋਲੇ ਪੰਜੀਰੀ ਪਈ ਹੈ। ਹਾਂਜੀ, ਹੁਣ ਆਪਾਂ ਪੰਜੀਰੀ ਦੇ ਪੈਕਟ ਜਿਹੜੇ ਉਹ ਪਾਉਣੇ ਸ਼ੁਰੂ ਕਰਤੇ ਵਿੱਚ। ਆਪਣੇ ਕੋਲੇ 2.5 ਪੈਕਟ ਪੰਜੀਰੀ ਦੇ ਪਏ ਹੋਏ ਆ। 1 ਕਿਲੋ ਆਪਾਂ ਚਨੇ ਕੁੱਟ ਕੇ ਪਾਉਣ ਲੱਗੇ ਵਿੱਚ। ਇੱਦਾਂ ਇੱਦਾਂ ਨਾਲ ਨਾਲ ਆਪਾਂ ਰਲਾਈ ਜਾਵਾਂਗੇ ਇਹਨਾਂ ਨੂੰ। ਵਿੱਚ ਆਪਾਂ ਚਨੇ ਜਿਹੜੇ ਕੁੱਟੇ ਹੋਏ ਇਹ ਪਾਵਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਹਦੇ ਵਿੱਚ ਜਿਹੜਾ ਆਪਾਂ ਗੁੜ ਕੁੱਟਿਆ ਹੋਇਆ ਤੇ ਅਜੇ ਆਪਣਾ ਇੱਕ ਪੈਕਟ ਹੋਰ ਪਿਆ ਏ ਪੰਜੀਰੀ ਦਾ, ਆਪਾਂ ਦੇਖਦੇ ਹਾਂ ਉਹ ਵੀ ਪਾਉਣਾ ਜਾਂ ਨਹੀਂ ਪਾਉਣਾ ਵਿੱਚ। ਹੁਣ ਆਪਾਂ ਗੁੜ ਜਿਹੜਾ ਉਹ ਪਾਉਣਾ ਸ਼ੁਰੂ ਕਰਦੇ ਹਾਂ। ਗੁੜ ਆਪਾਂ ਚਾਸ਼ਣੀ ਬਣਾ ਕੇ ਵੀ ਪਾ ਸਕਦੇ ਹਾਂ, ਥੋੜ੍ਹਾ ਜਿਹਾ ਗੁੜ ਨੂੰ ਪਾਣੀ ਦੇ ਵਿੱਚ ਘੋਲ ਕੇ। ਗੁੜ ਤੇ ਜੰਮ ਹੀ ਗਿਆ ਵੀ ਚੱਠੂ 'ਚ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ ਇਸ ਤਰ੍ਹਾਂ, ਗੁੜ ਸਾਰਾ ਪਾ ਕੇ। ਹਲੇ ਆਪਣਾ ਨਹੀਂ ਫੁੱਲ ਨਹੀਂ ਕਰਨਾ, ਗੈਸ ਆਪਾਂ ਘੱਟ ਸੇਕ ਤੇ ਹੀ ਰੱਖਣਾ ਬਸ, ਗੈਸ ਨਹੀਂ ਆਪਾਂ ਫੁੱਲ ਕਰਨਾ। ਘਿਓ ਆਪਾਂ ਬਸ ਮਾੜਾ ਜਿਹਾ ਗਰਮ ਕਰਨਾ ਹੈ।
ਘਿਓ ਜਿਹੜਾ ਉਹੀ ਗਰਮ ਕਰਨਾ ਹੈ ਬਸ, ਤੇ ਗੈਸ ਆਪਾਂ ਜਿਹੜਾ ਉਹ ਘੱਟ ਹੀ ਰੱਖਣਾ ਹੈ। ਹਾਂਜੀ, ਗੁੜ ਆਪਾਂ ਇਸ ਤਰ੍ਹਾਂ ਵਿੱਚ ਮਿਲਾ ਦਾਂਗੇ, ਕਿਉਂਕਿ ਗੁੜ ਜਿਹੜਾ ਕੁੱਟਣ ਨਾਲ ਜੰਮ ਜਾਂਦਾ ਹੈ, ਤੁਹਾਨੂੰ ਪਤਾ ਹੈ। ਹਾਂਜੀ, ਤੇ ਗੁੜ ਚੱਠੂ ਦੇ ਵਿੱਚ ਜੰਮਿਆ ਹੋਇਆ ਕਾਫੀ। ਆਪਾਂ ਇੱਕ ਸਾਈਡ ਤੇ ਥੋੜਾ ਜਿਹਾ ਗਰਮ ਪਾਣੀ ਧਰਦੇ ਹਾਂ, ਕਿਉਂਕਿ ਚੱਠੂ ਦੇ ਵਿੱਚ ਜਿਹੜਾ ਗੁੜ ਹੈ ਜੰਮਿਆ ਹੋਇਆ ਹੈ, ਨਿਕਲ ਨਹੀਂ ਰਿਹਾ। ਇਹਦੇ 'ਚ ਆਪਾਂ ਥੋੜਾ ਗਰਮ ਪਾਣੀ ਪਾਵਾਂਗੇ, ਅੱਧੀ ਕੁ ਗਲਾਸੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਇੱਕ ਵਾਰ, ਦੇਖਦੇ ਹਾਂ ਆਪਣੀ ਉਹ ਜਿਹੜੀ ਪੰਜੀਰੀ ਹੈ ਵਿੱਚ ਪੈਂਦੀ ਹੈ ਜਾਂ ਨਹੀਂ। ਫਿਰ ਆਪਾਂ ਉਹ ਦੂਸਰਾ ਪੈਕਟ ਪਾਵਾਂਗੇ, ਨਹੀਂ ਤੇ ਆਪਾਂ ਦੂਸਰਾ ਪੈਕਟ ਜਿਹੜਾ ਫੇਰ ਕਿਸੇ ਦਿਨ ਛੋਲੇ ਇੱਦਾਂ ਕੁੱਟ ਕੇ ਵਿੱਚ ਗੁੜ ਗੁੜ ਪਾ ਕੇ ਫੇਰ ਬਣਾ ਸਕਦੇ ਹਾਂ। ਇੱਕ ਵਾਰ ਇੰਨੀ ਜਿਹੜੀ ਉਹ ਟਰਾਈ ਕਰਕੇ ਵੇਖ ਲੈਂਦੇ ਹਾਂ। ਹਾਂਜੀ, ਘਿਓ ਦੀ ਲੱਗਦਾ ਥੋੜੀ ਲੋੜ ਪਵੇਗੀ, ਪਰ ਹੱਲੇ ਮਿਕਸ ਕਰਨਾ ਹੈ ਚੰਗੀ ਤਰ੍ਹਾਂ ਇਹਨੂੰ। ਮੈਂ ਚੰਗੀ ਤਰ੍ਹਾਂ ਮਿਕਸ ਕਰਨਾ, ਇਹਦੇ ਵਿੱਚ ਜਿਹੜੇ ਢੇਲੇ ਬੱਝੇ ਹੋਏ ਆ ਵੇ ਘਿਓ ਦੇ। ਜੇ ਆਪਾਂ ਗੁੜ ਜਿਹੜਾ ਪਾਣੀ ਦੇ ਵਿੱਚ ਘੋਲ ਕੇ ਪਾਉਂਦੇ ਆ ਤੇ ਫਿਰ ਥੋੜਾ ਜਿਹੀ ਲਿਕਵਿਡ ਜਿਹੀ ਹੋ ਜਾਂਦੀ, ਫਿਰ ਆਪਾਂ ਇਹਦਾ ਪਿੰਨੀਆਂ, ਲੱਡੂ ਵਗੈਰਾ ਜਿਹੜੇ ਉਹ ਵੀ ਵੱਟ ਸਕਦੇ ਆ। ਆਪਾਂ ਐਤਕੀ ਜਿਹੜਾ ਉਹ ਪਿੰਨੀਆਂ ਲੱਡੂ ਨਹੀਂ ਵੱਟਣੇ, ਆਪਾਂ ਪੰਜੀਰੀ ਰੱਖਣੀ ਹੈ, ਕਿਉਂਕਿ ਪੰਜੀਰੀ ਜਿਹੜੀ ਉਹ ਬਾਅਦ ਵਿੱਚ ਵੀ ਜਿੱਦਾਂ ਸੁਬਾਹ ਹੁਣ ਠੰਡ ਦਾ ਟਾਈਮ ਹੈ ਤੇ ਜੰਮ ਜਾਂਦਾ ਹੈ ਘਿਓ ਜਿਹੜਾ, ਥੋੜਾ ਸਖਤ ਹੋ ਜਾਂਦਾ ਹੈ, ਤੇ ਇਸ ਕਰਕੇ ਆਪਾਂ ਜਿਹੜੀ ਇਹ ਗਰਮ ਕਰਕੇ ਖਾ ਸਕਦੇ ਹਾਂ। ਤਦ ਕਰਕੇ ਆਪਾਂ ਐਤਕੀ ਲੱਡੂ ਜਿਹੜੇ ਉਹ ਨਹੀਂ ਵੱਟਾਂਗੇ, ਵੈਸੇ ਆਪਾਂ ਪਿੰਨੀਆਂ ਬਣਾ ਲੈਂਦੇ ਹੁੰਦੇ ਇਹਦੀਆਂ। ਇਹਨੂੰ ਰਲਾਉਣ ਤੇ ਕਾਫੀ ਟਾਈਮ ਲੱਗਦਾ ਹੈ। ਇਹ ਤੁਸੀਂ ਜ਼ਰੂਰ ਟਰਾਈ ਕਰਿਓ ਬੱਚਿਆਂ ਦੇ ਦਿਮਾਗ। ਆਪਾਂ ਨੂੰ ਕੜਛੀ ਕੁ ਘਿਓ ਦੀ ਜਿਹੜੀ ਹੋਰ ਲੋੜ ਪਈ ਸੀ, ਆਪਾਂ ਉਹ ਵਿੱਚ ਰਲਾਤਾ ਏ। ਤੇ ਹੁਣ ਚੰਗੀ ਤਰ੍ਹਾਂ ਆਪਾਂ ਰਲਾ ਦਾਂਗੇ, ਕਿਉਂਕਿ ਕੜਾਹੀ ਜਿਹੜੀ ਉਹ ਛੋਟੀ ਪੈ ਗਈ ਹੈ। ਸਮਾਨ ਆਪਾਂ ਬਚ ਗਿਆ ਇੱਕ ਪੈਕਟ ਜਿਹੜਾ ਉਹ ਪੰਜੀਰੀ ਦਾ, ਤੁਸੀਂ ਦੇਖ ਸਕਦੇ ਹੋ ਪੂਰਾ ਬਚ ਗਿਆ ਜਿਹੜਾ, ਕਿਉਂਕਿ ਆਪਣੇ ਕੋਲੇ 1.5 ਕਿਲੋ ਪੰਜੀਰੀ ਇਹ ਹੋ ਗਈ, 2.5 ਕਿਲੋ ਪੰਜੀਰੀ ਸੀ ਇਹ ਵਾਲੀ ਆਪਣੇ ਕੋਲੇ ਪੈਕਟਾਂ ਵਾਲੀ। 1.5 ਕਿਲੋ ਆਪਾਂ ਇਹ ਪੰਜੀਰੀ ਪਾ ਲਈ ਆ। ਫਿਰ ਗੁੜ ਵੀ ਸੀ ਆਪਣੇ ਕੋਲੇ, ਛੋਲੇ ਸੀ ਕਿਲੋ, ਉਹ ਪਾ ਕੇ ਘਿਓ ਪਾਇਆ ਤੇ ਫਿਰ ਆਪਣਾ ਜਿਹੜਾ ਸਮਾਨ ਇੰਨਾ, ਫਿਰ ਮੈਂ ਸੋਚਿਆ ਕਿ ਚਲੋ ਇਹ ਵਾਲਾ ਪੈਕਟ ਜਿਹੜਾ ਦੁਬਾਰੇ ਫੇਰ ਬਣਾ ਲਾਂਗੇ ਕਿਸੇ ਦਿਨ। ਤੇ ਆਪਾਂ ਇੰਨਾ ਰਲਾ ਲਈਏ ਸਮਾਨ ਚੰਗੀ ਤਰ੍ਹਾਂ। ਹਾਂਜੀ, ਬਹੁਤ ਵਧੀਆ ਤੇ ਟੇਸਟੀ ਜਿਹੜੀ ਲੱਗ ਰਹੀ ਹੈ ਵੇਖਣ 'ਚ।
ਹੁਣ ਆਪਾਂ ਦੇਖਦੇ ਹਾਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਪੰਜੀਰੀ। ਸਾਰੇ ਕਹਿ ਦਿੰਦੇ ਆ ਜਿਹੜੀ ਸਕੂਲੋਂ ਮਿਲਦੀ ਹੈ ਪੰਜੀਰੀ ਸਵਾਦ ਨਹੀਂ ਹੁੰਦੀ, ਤੇ ਤੁਸੀਂ ਇਹਨੂੰ ਇਸ ਤਰ੍ਹਾਂ ਸਵਾਦ ਤੇ ਬਣਾ ਸਕਦੇ ਹੋ, ਟੇਸਟੀ, ਸਵੇਰ ਖਾਣ ਵਾਸਤੇ ਚਾਹ ਦੇ ਨਾਲ। ਹਾਂਜੀ, ਤੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਆ ਕਰੋ ਜੀ। ਹਾਂਜੀ, ਬੱਚਿਆਂ ਨੂੰ ਮਿਲਦੀ ਹੈ ਚੀਜ਼ ਤੇ ਆਪਾਂ ਇੱਦਾਂ ਖਰਾਬ ਕਰ ਲੈਂਦੇ ਹਾਂ ਰੱਖ ਕੇ, ਤੇ ਜ਼ਰੂਰ ਜਿਹੜੀ ਹੈ ਬੱਚਿਆਂ ਨੂੰ ਥੋੜ੍ਹੇ ਜਿਹੇ ਚਣੇ ਵਿੱਚ ਪਾ ਕੇ ਤੇ ਇੱਦਾਂ ਗੁੜ ਗੁੜ ਪਾ ਕੇ ਰਲਾ ਕੇ ਦਿਆ ਕਰੋ ਤੇ ਬਹੁਤ ਵਧੀਆ ਬਣਦੀ ਹੈ। ਹਾਂਜੀ, ਤੇ ਤੁਸੀਂ ਸਾਡੇ ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਏ। ਹਾਂਜੀ, ਓਕੇ, ਬਾਏ, ਟਾਟਾ।